ਸਵਾਗਤ ਹੈ ਦੋਸਤੋ ਤੁਹਾਡਾ ਬੱਬੂ ਡੈਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਆਪਾਂ ਬਾਈ ਕੋਲੇ ਪਹੁੰਚੇ ਸੀਗੇ ਤੇ ਬਾਈ ਬਰੀਡ ਤੇ ਕੰਮ ਕਰਦਾ, ਤੇ ਜਿਵੇਂ ਕਿ ਦੇਸੀ ਮੱਝਾਂ ਤੋਂ ਬਾਈ ਨੇ ਬਰੀਡ ਸ਼ੁਰੂ ਕੀਤੀ ਆ, ਤੇ ਆਪਾਂ ਸਾਰੀ ਜਾਣਕਾਰੀ ਲੈ ਕੇ ਦੇਵਾਂ ਬਾਈ ਤੋਂ, ਤੇ ਬਾਈ ਨੇ ਵੀ ਕਿਹੜੇ ਸੀਮਨ ਦੇ ਕਾਫ ਆ ਬਾਈ ਕੋਲੇ, ਕਿੰਨੀ ਉਮਰ ਹੋ ਗਈ, ਕਿਵੇਂ ਤਿਆਰ ਕਰਦਾ ਬਾਈ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਜਗਤਪਾਲ ਸਿੰਘ ਹੈ ਜੀ।
ਠੀਕ ਹੈ ਜੀ, ਪਿੰਡ ਕਿਹੜਾ ਜੀ ਆਪਣਾ?
ਪਿੰਡ ਫਕਰਸਰ ਜੀ, ਜ਼ਿਲ੍ਹਾ ਮੁਕਤਸਰ ਜੀ।
ਠੀਕ ਹੈ ਜੀ, ਜ਼ਿਲ੍ਹਾ ਕਿਹੜਾ ਪੈ ਗਿਆ? ਮੁਕਤਸਰ ਜੀ।
ਹਾਂਜੀ।
ਠੀਕ ਹੈ ਜੀ, ਆਪਾਂ ਕਿਹੜੀ ਮੱਝ ਤੇ ਆਪਾਂ ਸੀਮਨ ਲਵਾਇਆ ਸੀਗਾ?
ਆਹ ਮੱਝ ਦੇ ਆਪਾਂ ਸੀਮਨ ਲਵਾਇਆ ਸੀਗਾ ਜੀ।
ਐਸ ਤੇ ਜੀ। ਬਾਈ ਜੀ ਦਿਖਾ ਦਿਓ, ਇਹ ਬਿਲਕੁਲ ਨੀਲੀ ਰਾਵੀ ਦੇ ਵਿੱਚ ਨਹੀਂ ਪੈਂਦੀ ਹੈਗੀ, ਨਾ ਹੀ ਤਾਂ ਇਹਦੇ ਪੈਰ ਚਿੱਟੇ ਆ ਤੇ ਵੱਲ ਆ ਜਿਹੜਾ ਥੋੜਾ ਜਿਹਾ। ਇਹ ਦੇਖ ਸਕਦੇ ਹੋ ਤੁਸੀਂ ਮੱਝ, ਤੇ ਇਹਦੇ ਤੋਂ ਬਾਈ ਨੇ ਇੱਕ ਸੀਮਨ ਲਵਾ ਕੇ ਬਹੁਤ ਹੀ ਵਧੀਆ ਬਰੀਡ ਦੀ ਕੱਟੀ ਤਿਆਰ ਕੀਤੀ ਆ, ਤੇ ਆਪਾਂ ਹੁਣ ਕੱਟੀ ਵੀ ਦਿਖਾਵਾਂਗੇ। ਤੇ ਆਜੋ ਨਾਲੇ ਬਾਈ ਨਾਲ ਗੱਲਬਾਤ ਕਰਦੇ ਰਹਿੰਦੇ ਆ। ਬਾਈ ਜੀ, ਇਹ ਜਿਹੜੀ ਕੱਟੀ ਆ ਕਿਹੜੇ ਸੀਮਨ ਦੀ ਆ?
ਇਹ ਸੀ I R B ਦੀ ਹਿਸਾਰ ਚਾਰ ਸੌ ਸਤਾਸੀ ਦੀ ਬੁੱਲ ਦੀ ਆਪਾਂ ਟੀਕਾ ਭਰਾਇਆ ਸੀਗਾ।
ਠੀਕ ਆ ਜੀ।
ਇਹ ਉਹਦੀ ਕੱਟੀ ਹੈ ਜੀ।
ਠੀਕ ਆ ਜੀ, ਅੱਜ ਕਿੰਨੇ ਦਿਨ ਦੀ ਹੋ ਗਈ ਜੀ?
ਅੱਜ ਇਹ ਜੀ ਅੱਠ ਦਿਨਾਂ ਦੀ ਹੋ ਗਈ।
ਅੱਠ ਦਿਨਾਂ ਦੀ ਹੋ ਗਈ ਜੀ। ਹੁਣ ਇਹਨੂੰ ਖੁਰਾਕ ਕੀ ਪਾਉਣਾ ਜੀ?
ਇਹ ਜੀ ਹੁਣ ਦੁੱਧ ਮੱਝ ਦਾ ਆਪਾਂ ਸਾਰਾ ਮੰਨ ਕੇ ਚੱਲੋ ਜੀ, ਅਸੀਂ ਚੁੰਗਦੀ ਹੈ ਪੰਦਰਾਂ ਲੀਟਰ ਦੁੱਧ ਮੱਝ ਥੱਲੇ।
ਠੀਕ ਹੈ ਜੀ।
ਸਾਰੇ ਦਾ ਸਾਰਾ ਇਸੇ ਇਹੀ ਚੁੰਗਦੀ ਹੈ, ਤੇ ਇੱਕ ਇਹਨੂੰ ਆਪਾਂ ਇੱਕ ਅਪ ਸਟਾਰਟਰ ਨਾਲ ਫੀਡ ਚਾਲੂ ਕਰੀ ਹੈ ਜੀ ਪੰਜਾਹ ਗ੍ਰਾਮ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਜੇ ਤੁਸੀਂ ਵੀ ਬਰੀਡ ਤੇ ਕੰਮ ਕਰਨਾ ਤਾਂ ਇਸ ਤਰ੍ਹਾਂ ਵਧੀਆ ਬਰੀਡ ਦੇ ਟੀਕੇ ਲਵਾਉਂਗੇ, ਕੋਈ ਵੀ ਪਸ਼ੂ ਆ, ਦੇਸੀ ਪਸ਼ੂ ਆ, ਉਹਦੇ ਤੋਂ ਚੰਗਾ ਬਰੀਡ ਦਾ ਟੀਕਾ ਲਵਾ ਕੇ ਵਧੀਆ ਨਸਲ ਤਿਆਰ ਕਰ ਸਕਦੇ ਹੋ ਅੱਗੇ। ਤੇ ਇੱਕ ਬਾਈ ਜੀ ਨੇ ਨੁਕਤਾ ਦੇਸੀ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਹੁਣ ਪਸ਼ੂ ਪਾਲਣ ਦੇ ਕੰਮ ਦੇ ਵਿੱਚ ਮੱਝਾਂ ਜਾਂ ਗਾਈਆਂ ਉਹਨਾਂ ਨੂੰ ਭਾਰ ਪੈਣ ਦੀ ਬਹੁਤ ਸਮੱਸਿਆ ਆਉਂਦੀ ਆ, ਪਿੱਸਾ ਦਿਖਾਉਂਦੀਆਂ, ਤੇ ਬਾਈ ਨੇ ਇੱਕ ਦੇਸੀ ਦਵਾਈ ਤਿਆਰ ਕੀਤੀ ਆ ਤੇ ਸੌ ਪਰਸੈਂਟ ਰਿਜ਼ਲਟ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਜੀ, ਜਿਹੜੀ ਦਵਾਈ ਆਪਾਂ ਤਿਆਰ ਕੀਤੀ ਆ, ਕਿਵੇਂ ਦਾ ਰਿਜ਼ਲਟ ਹੁਣ ਤੱਕ ਮਿਲਿਆ?
ਇਹਦਾ ਬਾਈ ਜੀ ਇੱਕ ਸੌ ਦਾ ਸੌ ਪਰਸੈਂਟ ਆਪਾਂ ਨੂੰ ਰਿਜ਼ਲਟ ਮਿਲਿਆ ਜੀ, ਜਿੰਨੇ ਕੁ ਆਪਾਂ ਪਸ਼ੂਆਂ ਨੂੰ ਅੱਜ ਤੋਂ ਪਹਿਲਾਂ ਦੇ ਚੁੱਕੇ ਹਾਂ। ਦਸ ਤੋਂ ਬਾਰਾਂ ਹਜ਼ਾਰ ਪਸ਼ੂ ਤੁਸੀਂ ਮੰਨੋ ਠੀਕ ਹੋ ਚੁੱਕੇ ਇਹ ਤੋਂ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ।
ਵੀ ਜਿਵੇਂ ਪਸ਼ੂ ਕੱਟਿਆਂ ਵਾਲਿਆਂ ਨੂੰ ਦੇ ਦਿੰਦੇ ਸੀ, ਕੋਈ ਮੱਝ ਫੜਾਤੀ ਭਾਰ ਪੈ ਗਿਆ, ਅਸਰਾਂ ਨੂੰ ਭਾਰ ਪਈ ਜਾਂਦਾ ਸੀ, ਗਾਂਗਾਂ ਨੂੰ ਪ੍ਰੋਬਲਮ ਆਉਂਦੀ ਸੀ।
ਹਾਂਜੀ।
ਉਸ ਚੀਜ਼ ਤੇ ਉਹਦੇ ਵਾਸਤੇ ਆਪਾਂ ਦਵਾਈ ਤਿਆਰ ਕਰੀਏ ਵੀ ਕਿਸਾਨ ਭਰਾਵਾਂ ਦਾ ਨੁਕਸਾਨ ਨਾ ਹੋਵੇ।
ਹਾਂਜੀ, ਇਹੀ ਬਹੁਤ ਦਿੱਕਤ ਸੀਗੀ ਜਦੋਂ ਭਾਰ ਪੈਣ ਲੱਗ ਜਾਂਦੇ ਪਸ਼ੂ, ਆਪਣੇ ਨਾਰਮਲ ਜਿਹੜੇ ਭਰਾ ਗਏ ਕਿਸਾਨ ਭਰਾ, ਉਹ ਵੇਚ ਦਿੰਦੇ ਸੀਗੇ ਕਿ ਇਹਨੇ ਹੁਣ ਆਪਣੇ ਬੰਝ ਖਰਾਬ ਹੋ ਗਈ ਜਾਂ ਗਾਂ ਗਈ, ਉਹ ਛੱਡ ਦਿੰਦੇ ਸੀਗੇ।
ਹੂੰ ਹਾਂਜੀ ਹਾਂਜੀ।
ਤੇ ਇਹਦੇ ਨਾਲ ਸੌ ਪਰਸੈਂਟ ਹੱਲ ਹੋ ਜਾਂਦਾ।
ਸੌ ਪਰਸੈਂਟ ਹੱਲ ਹੈ ਜੀ, ਗਾਰੰਟੀ ਨਾਲ ਆਪਾਂ ਦਵਾਈ ਦਿੰਦੇ ਹਾਂ ਜੀ। ਤਿੰਨ ਦਿਨ ਬੰਦਾ ਆਪਣੀ ਵੀਡੀਓ ਬਣਾ ਕੇ ਦਵਾਈ ਦੇਵੇ ਜੀ, ਜੇ ਤਿੰਨ ਦਿਨਾਂ ਬਾਅਦ ਪਸ਼ੂ ਦੇ ਭਾਰ ਪੈਣੋਂ ਨਹੀਂ ਹਟਦਾ ਤਾਂ ਉਹਦੇ ਸਾਰੇ ਪੈਸੇ ਵਾਪਸ ਆ ਜੀ, ਸਮੇਤ ਕਿਰਾਇਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਅੱਛਾ ਜੀ, ਜੇ ਕੋਈ ਦਵਾਈ ਲਿਆਂਦਾ ਜੀ, ਉਹ ਵਰਤਦਾ ਨਹੀਂ, ਰਿਜ਼ਲਟ ਮਿਲਦਾ, ਤਾਂ ਤੁਸੀਂ ਪੈਸੇ ਤੇ ਕਿਰਾਇਆ ਵੀ ਵਾਪਸ ਕਰੋਗੇ ਨਾਲ?
ਹਾਂਜੀ, ਵਾਪਸ ਕਰ ਦਿੰਦੇ, ਕਿਰਾਇਆ ਵੀ ਵਾਪਸ ਕਰ ਦਿੰਦੇ।
ਠੀਕ ਹੈ। ਲਓ ਵੀ ਮਿੱਤਰੋ, ਪਹਿਲਾਂ ਤਾਂ ਆਪਣਾ ਬਾਈ ਜੀ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸਤਵੰਜਾ ਜੀ ਉਨੱਤੀ ਦੋ ਸੌ ਅਠਵੰਜਾ ਜੀ।
ਠੀਕ ਹੈ ਜੀ। ਲਓ ਵੀ ਇਹ ਬਾਈ ਦਾ ਨੰਬਰ ਆ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ। ਤੇ ਬਾਈ ਜੀ ਦੁਬਾਰਾ ਫੇਰ ਆਪਣਾ ਐਡਰੈਸ ਦੱਸ ਦਿਓ।
ਆਪਣਾ ਪਿੰਡ ਫਕਰਸਰ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੌ ਸਤਵੰਜਾ ਉਨੱਤੀ ਦੋ ਸੌ ਅਠਵੰਜਾ ਜੀ। ਆਪਣਾ ਇੰਸਟਾਗ੍ਰਾਮ, ਯੂਟਿਊਬ ਤੇ ਪੇਜ ਆ ਸਿੱਧੂ ਡੈਰੀ ਫਾਰਮ ਮਲੋਟ ਦੇ ਨਾਂ ਤੋਂ, ਤੁਸੀਂ ਉੱਥੇ ਜਾ ਕੇ ਵਿਜ਼ਿਟ ਕਰਕੇ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ ਜੀ।
ਧੰਨਵਾਦ, ਧੰਨਵਾਦ।